ਅੱਜ ਖਨੋਰੀ ਬਾਡਰ ਤੇ ਤੁਸੀਂ ਦੇਖ ਸਕਦੇ ਆ ਜੀ, ਵੱਡੀ ਗਿਣਤੀ ਦੇ ਵਿੱਚ ਕਿਸਾਨ ਅੱਜ ਇੱਥੇ ਪਹੁੰਚੇ ਆ ਜੀ ਤੇ ਬੜੇ ਵਧੀਆ ਤਰੀਕੇ ਦੇ ਨਾਲ ਨੌਜਵਾਨ ਵੀਰਾਂ ਨੂੰ ਕੰਟਰੋਲ ਕਰਕੇ ਰੱਖਿਆ ਹੋਇਆ ਜੀ। ਤੇ ਕੀ ਗੱਲਬਾਤ ਆ ਸਾਰੀ, ਦੇਖੋ ਪਤਾ ਕੀ ਗੱਲ, ਇਹ ਵੀ ਇੱਕ ਬੜੇ ਵਧੀਆ ਸ਼ਾਂਤਮਈ ਢੰਗ ਦੇ ਨਾਲ ਨੌਜਵਾਨਾਂ ਨੂੰ। ਤੇ ਹਾਂਜੀ ਪ੍ਰਧਾਨ ਜੀ।
ਹਾਂਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਜੋ ਸਰਕਾਰਾਂ ਵਤੀਰੇ ਕਰ ਰਹੀਆਂ ਜੀ? ਕਿੰਨੇ ਕੱਲ੍ਹ ਬੰਬ ਦਾਗੇ ਗਏ, ਬੜਾ ਕੁਝ ਹੋਇਆ, ਆਂਸੂ ਗੈਸ ਦੇ ਗੋਲੇ ਤੇ ਪੱਕੀ ਰਫਲ ਦੇ ਜਿਹੜੇ ਰੌਂਦ ਵੀ ਚੱਲੇ ਜੀ, ਤੇ ਇਹ ਸਰਕਾਰਾਂ ਦੇ ਕੋਈ ਹੈ ਗੱਲ ਕਰਨ ਵਾਲੀ, ਕੀ ਕਹਿਣਾ ਚਾਹੁੰਦੇ?
13 ਤੇ 14 ਤਰੀਕ ਨੂੰ ਹਰਿਆਣਾ ਖੱਟੜ ਸਰਕਾਰ ਨੇ ਬਹੁਤ ਗੋਲੀ, ਅੱਥਰੂ ਗੈਸ ਬਹੁਤ ਛੱਡੇ, ਜਿਨ੍ਹਾਂ ਵਿੱਚ ਹਜ਼ਾਰਾਂ ਕਿਸਾਨ ਜਿਹੜਾ ਫੱਟੜ ਹੋ ਗਿਆ। ਇਹ ਸਰਕਾਰਾਂ ਇਹੋ ਜਿਹੇ ਵਤੀਰੇ ਥੋੜ੍ਹਾ ਕਰਦੀਆਂ। ਵੇਖੋ ਇਹਨਾਂ ਨੇ ਕਿਸ ਤਰ੍ਹਾਂ ਕੰਡਿਆਂ ਵਾਲੀ ਤਾਰ ਤੇ ਗਾੜਲੇ ਪਾਸੇ ਸੀਮਿੰਟ ਦੀਆਂ, ਕੰਕਰੀਟ ਦੀਆਂ ਕੰਧਾਂ, ਇਹਨਾਂ ਨੇ ਪਾਕਿਸਤਾਨ ਤੇ ਮਤਲਬ ਭਾਰਤ ਵਾਲੀ ਹਾਲਤ ਬਣਾਈ ਪਈ ਆ। ਇਹ ਕੀ, ਇਹ ਪੱਕੀਆਂ ਇਸ ਤਰ੍ਹਾਂ ਰੱਖਣਗੇ? ਇਹ ਕੋਈ ਗੱਲਬਾਤ ਦਾ ਜਿਹੜਾ ਵਾ, ਅੱਜ ਕੋਈ ਗੱਲਬਾਤ ਦਾ ਹੱਲ ਰੱਖਿਆ ਵਾ? ਜਾਂ ਵੇਖੋ, ਤੁਹਾਨੂੰ ਅੱਗੇ ਵੀ ਦੱਸਿਆ ਵਾ ਵੀ ਜਿਹੜੀ ਸਰਕਾਰ ਅੱਜ ਸ਼ਾਮਾਂ ਦੇ ਭਾਵੇਂ ਰਾਤ ਦੇ 10 ਵੱਜਣ, ਸ਼ਾਇਦ ਕੋਈ ਸਿੱਟਾ ਨਿਕਲ ਆਵੇ, ਨਹੀਂ ਤੇ ਜਿਹੜੇ ਕਿਸਾਨ ਆ, ਅੱਜ ਕੱਲ੍ਹ ਸਰਕਾਰ ਨੇ ਚਿੱਠੀ ਪਾਈ ਆ ਤੇ ਕਿਸਾਨ ਅੱਜ ਗੱਲਬਾਤ ਕਰਨਗੇ ਲੀਡਰ। ਜੇ ਨਹੀਂ ਸਿੱਟਾ ਨਿਕਲਦਾ ਤੇ ਬਿਲਕੁਲ ਅੱਜ ਨਹੀਂ ਤੇ ਚੌਂ ਦਿਨਾਂ, ਚੌਂ ਨੂੰ ਤੇ ਪੰਜਾਂ ਦਿਨਾਂ ਨੂੰ ਨਾਸੀ ਧੂੰਈਂ ਆਇਆ ਪਿਆ ਸਰਕਾਰ ਦੇ, ਬਿਲਕੁਲ ਦਿੱਲੀ ਜਾਵਾਂਗੇ।
ਬਿਲਕੁਲ, ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਫੱਟੜ ਵੀ ਹੋਏ ਆ ਜੀ।
ਬਿਲਕੁਲ।
ਤੇ ਉਸ ਬਾਰੇ ਤੁਸੀਂ ਕਿਵੇਂ ਸਰਕਾਰ ਦੀ?
ਬਿਲਕੁਲ, ਉਹਨਾਂ ਦੀ FIR ਹੋਣਗੀਆਂ। ਇਹ ਦੱਸਣਗੇ ਵੀ ਕਿਹਨੇ ਗੋਲੀ ਚਲਾਈ ਆ ਤੇ ਕਿਹੜੀ ਸਰਕਾਰ ਆ ਜਿਹੜੀ ਕਿਸਾਨਾਂ ਤੇ ਗੋਲੀ ਚਲਾਉਂਦੀ ਆ। ਇਹਨਾਂ ਨੇ ਕਾਨੂੰਨ ਨੂੰ ਛਿੱਕੇ ਤੇ ਟੰਗਿਆ ਹਰਿਆਣਾ ਸਰਕਾਰ ਨੇ, BJP ਸਰਕਾਰ ਨੇ। ਇਹ RSS ਦੇ ਏਜੰਟ ਆ। ਇਹ ਸਿਰਫ ਤੇ ਸਿਰਫ ਕਾਰਪੋਰੇਟ ਘਰਾਣਿਆਂ ਦੀ ਜਿਹੜੀ ਸਰਕਾਰ ਆ, ਐਡੀ ਕੋਈ ਬਹੁਤੀ ਵਧੀਆ ਗੱਲ ਨਹੀਂ ਕਿਸਾਨਾਂ ਤੇ ਲਾਠੀ ਚਾਰਜ ਜਾਂ ਅੱਥਰੂ ਗੈਸ ਚਲਾਉਣੀ। ਇਹ ਨਿਹੱਥੇ ਆ, ਨਿਹੱਥਿਆਂ ਦੇ ਉੱਤੇ ਕੋਈ ਇਹਨਾਂ ਕੋਲ ਹਥਿਆਰ ਆ ਕਿਤੇ? ਬਿਲਕੁਲ ਇਹਨਾਂ ਰਵੱਈਆ ਗਲਤ ਆ। ਇਹਨਾਂ ਦੇ ਅਰਕੀ ਜਦੋਂ ਗਾਂਹ ਵੋਟਾਂ ਲੈਣਾ, ਇਹਨਾਂ ਦੇ ਪੁਤਲੇ, ਇਹਨਾਂ ਦੇ ਜਿਹੜਾ ਵਿਰੋਧ ਹੋਇਆ ਕਰੂਗਾ ਪਿੰਡਾਂ ਦੇ ਵਿੱਚ।
ਬਿਲਕੁਲ ਜੀ, ਬਿਲਕੁਲ। ਤੇ ਹੋਰ ਕੀ ਮੈਸੇਜ ਦੇਣਾ ਚਾਹੁੰਦੇ ਆ ਜੇ ਜਿਹੜੇ ਪਿੰਡਾਂ ਦੇ ਵਿੱਚ, ਮੰਨ ਕੇ ਚਲੋ ਅੱਜ 6 ਵਜੇ ਤੋਂ ਬਾਅਦ ਕੁਛ ਨਾ ਕੁਛ ਤਾਂ ਪਤਾ ਲੱਗੂਗਾ, ਤੇ ਉਹਨਾਂ ਨੂੰ ਵੀਰਾਂ ਨੂੰ, ਪਿੰਡ ਵਾਲਿਆਂ ਨੂੰ ਕੀ ਮੈਸੇਜ ਹੈ?
ਇਹ ਵੇਖੋ ਜੀ, ਇਹ ਜਿਹੜੀ ਲੜਾਈ ਆ, ਜੇ ਇਹ ਲੜਾਈ ਹੁਣ ਹਾਰ ਗਈ ਨਾ, ਤੇ ਸਾਰੀ ਉਮਰ ਆਉਣ ਵਾਲੇ ਬੱਚਿਆਂ ਨੂੰ ਇਹਦਾ ਖਮਿਆਜ਼ਾ ਭੁਗਤਣਾ ਪਊਗਾ। ਹੋ ਸਕਦਾ ਇਹ ਸਰਕਾਰ ਜਾਇਦਾਦ ਤੇ ਕਬਜ਼ੇ ਕਰਦੇ ਤੇ ਕਣਕ ਖਰੀਦੂਗੀ 800 ਰੁਪਏ ਨੂੰ ਤੇ ਮੁੜ ਕੇ ਵੇਚੂਗੀ 4000 ਨੂੰ।
ਬਿਲਕੁਲ ਜੀ।
ਆਪਦੀ ਮਰਜ਼ੀ ਕਰੂਗੀ।
ਬਿਲਕੁਲ ਜੀ, ਬਿਲਕੁਲ। ਹਾਂ। ਬਹੁਤ ਵਧੀਆ ਜੀ।
ਹਰ ਬੰਦੇ ਨੂੰ ਘਰੋਂ ਨਿਕਲਣਾ ਚਾਹੀਦਾ ਵਾ।
ਇਹ ਕੋਈ ਇਹ ਜਿਹੜੇ ਇਹ ਹਰ ਦਾ ਭਲੇ ਵਾਸਤੇ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਤੋਂ ਅੱਜ ਤੱਕ ਜਿਹੜਾ ਵੀ ਕੋਈ ਲੜਿਆ, ਉਹ ਸਰਬੱਤ ਦੇ ਭਲੇ ਵਾਸਤੇ ਲੜਿਆ। ਸਾਡਾ ਨਾਅਰਾ ਵਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ।
ਸਰਬੱਤ ਦਾ ਬੜੀ ਵਧੀਆ ਗੱਲ ਜੀ। ਤੇ ਕੁਝ ਜਥੇਬੰਦੀਆਂ ਵੇਖੋ ਬਹੁਤ ਸਾਰੀਆਂ ਇੱਥੇ ਆਈਆਂ, ਜਿਨ੍ਹਾਂ ਨੂੰ ਹਰ ਇੱਕ MSP ਤੇ ਹੋਰ ਵੀ ਜਿਹੜੀਆਂ ਮੰਗਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਤੇ ਕੁਝ ਅਜੇ ਜਥੇਬੰਦੀਆਂ ਪਿੰਡ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਬੈਠੀਆਂ ਨੇ, ਕਿ ਉਹਨਾਂ ਨੂੰ MSP ਦੀ ਜ਼ਰੂਰਤ ਨਹੀਂ ਗੀ ਜੀ?
ਹਾਂ, ਉਹਨਾਂ ਨੂੰ ਇਹ ਲੱਗਦਾ ਵਾ ਵੀ ਉਹਨਾਂ ਕਿਸਾਨਾਂ ਨੂੰ ਜਾਂ ਉਹਨਾਂ ਜਥੇਬੰਦੀਆਂ ਨੂੰ MSP ਦੀ ਨਾ ਲੋੜ ਹੋਵੇ। ਸਿਰਫ ਉਹ ਜਥੇਬੰਦੀਆਂ ਗਰਾਹੀ ਜੋਗੀਆਂ ਰਹਿ ਗਈਆਂ, ਗਰਾਹੀ ਕਰ ਲਈ ਤੇ ਖਾ ਲਈ।
ਬਿਲਕੁਲ
ਉਹ ਰਾਮ ਦੇ ਨਾਲ ਉੱਥੇ ਲੜਦੀਆਂ, ਉਹਨਾਂ ਨੂੰ ਦਿੱਲੀ ਨਹੀਂ ਦੀਂਹਦੀ ਵੀ ਅਸੀਂ ਆਣ ਕੇ ਲੜੀਏ।
ਜੀ, ਜੀ
ਉਹਨਾਂ ਦਾ ਹੱਕ ਆ। ਅਸੀਂ ਵੀ ਕਿਸਾਨ ਆ, ਉਹਨਾਂ ਦੇ ਨਾਲ ਵੀ ਕਿਸਾਨ ਆ। ਉਹਨਾਂ ਦਾ ਫਰਜ਼ ਆ ਕਿਸਾਨ ਦਾ, ਮਜ਼ਦੂਰ ਦਾ, ਦੁਕਾਨਦਾਰ ਦਾ, ਆੜ੍ਹਤੀ ਵਰਗ ਦਾ। ਪਹਿਲੋਂ ਸਰਕਾਰ ਨੇ ਇਕੱਲੇ ਕਿਸਾਨਾਂ ਤੇ ਚੁੱਕਿਆ ਨਾ, ਹੁਣ ਟਰੱਕ ਡਰਾਈਵਰਾਂ ਤੇ, ਬੱਸ ਡਰਾਈਵਰਾਂ ਤੇ, ਟੀਚਰਾਂ ਤੇ, ਦੁਕਾਨਦਾਰ ਹੀ ਰਹਿ ਗਏ ਆ ਨਾ।
ਜੀ, ਬਿਲਕੁਲ ਜੀ, ਬਿਲਕੁਲ
ਇਹਨਾਂ ਨੇ ਸਾਰੇ ਤੇ ਸਕੰਜਾ ਕੱਸਣਾ। ਕੱਲੇ ਕੱਲੇ ਭੱਜਣ ਨਾਲੋਂ ਤਗੜੇ ਹੋ ਜਾਓ, ਰਲ ਕੇ ਹਮਲਾ ਮਾਰੋ। ਜੇ ਐਰਕੀ ਲੜਾਈ ਹਾਰ ਗਏ, ਇਹਦਾ ਖਮਿਆਜ਼ਾ ਜਿਹੜਾ ਬਹੁਤ ਭੁਗਤਣਾ ਪਊਗਾ। ਪਰ ਜਿਹੜਾ ਗੈਰ ਰਾਜਨੀਤਿਕ ਮੋਰਚਾ ਵਾ, ਇਹ ਪਿੱਛੇ ਨਹੀਂ ਹਟੂਗਾ, ਇਹ ਆਪਦਾ ਫੁੱਲ ਜ਼ੋਰ ਲਾਊਗਾ।
ਬਿਲਕੁਲ
ਅਸੀਂ ਇਸ ਗੱਲ ਦਾ ਜਿਹੜਾ ਦਾਅਵਾ ਕਰਦੇ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਪਿੱਛੋਂ ਤੋਂ ਲੈ ਕੇ ਲੜਦੀ ਆਉਂਦੀ ਆ, ਅੱਜ ਵੀ ਲੜ ਰਹੀ ਆ ਤੇ ਲੜਦੀ ਰਹੂਗੀ ਜਿੰਨਾ ਚਿਰ ਇਹਦੇ ਵਿੱਚ ਸਾਹ ਸੱਤਿਆ ਹੈਗੀ।
ਬਿਲਕੁਲ ਜੀ। ਇੱਕ ਪਾਸੇ ਤਾਂ ਆਪਣੀ ਸੈਂਟਰ ਦੇ ਨਾਲ ਜਥੇਬੰਦੀਆਂ ਦੀ ਚੱਲ ਰਹੀ ਆ ਜੀ, ਤੇ ਅਜੇ ਕੁਝ ਜਥੇਬੰਦੀਆਂ ਅਜੇ ਵੀ ਪੰਜਾਬ ਦੇ ਸੋਚੀ ਜਾਂਦੀਆਂ ਸਟੇਸ਼ਨ ਬੰਦ ਕਰ ਲਈਏ, ਇੱਥੇ ਧਰਨਾ ਲਾ ਦਈਏ, ਤੇ ਉਹਨਾਂ ਬਾਰੇ ਕੀ ਵਿਚਾਰ ਆ ਜੀ? ਦੇਖੋ
ਜਿਹੜੀ ਪੰਜਾਬ ਸਰਕਾਰ ਆ, ਉਹ ਤੇ ਇਹਦਾ ਕਠਪੁਤਲਾ ਵਾ, ਉਹ ਇਹਦੀ ਉਹ ਟੂ ਆ ਸਰਕਾਰ BJP ਦੀ। ਜਦੋਂ ਵੇਖੋ ਆਪਾਂ ਜਿਹੜਾ ਵਾ, ਜਿਹੜਾ ਦਾੜ੍ਹ ਦੇ ਥੱਲੇ ਕੀੜਾ ਵੜਿਆ ਨਾ, ਉਤਲੇ ਦਾੜ੍ਹ ਦੇ ਕੀੜੇ ਨੂੰ ਨਾ ਫੜੀਏ, ਜੜ੍ਹ ਵਾਲੇ ਕੀੜੇ ਨੂੰ ਮੁੱਢੋਂ ਪੁੱਟੀਏ, BJP ਨੂੰ ਨੱਪੀਏ, ਇਹ ਸਰਕਾਰ ਸੈਂਟਰ ਦੀ ਸਰਕਾਰ ਨੂੰ ਨੱਪੀਏ।
ਬਿਲਕੁਲ ਜੀ,
ਪੰਜਾਬ ਸਰਕਾਰ ਤੇ ਘੜੇ ਦੀ ਮਛਲੀ ਹੈ, ਜਦੋਂ ਮਰਜ਼ੀ ਫੜ ਲਓ ਉਹਨੂੰ।
ਬਿਲਕੁਲ ਜੀ, ਬਿਲਕੁਲ।
BJP ਸਰਕਾਰ ਨਾਲ ਗੱਲ ਕਰੋ।
ਬਹੁਤ ਵਧੀਆ ਜੀ।
ਹਾਂਜੀ।
ਇਹ ਸਨ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਜਥੇਬੰਦੀ ਦੇ ਜੀ ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ ਜੀ ਤੇ ਇਕਾਈ ਪ੍ਰਧਾਨ ਜਗਜੀਤ ਸਿੰਘ ਬੱਬੂ ਤੋਂ ਆਪਾਂ ਜਾਣਦੇ ਹਾਂ ਜੀ। ਪ੍ਰਧਾਨ ਸਾਹਿਬ ਜੀ, ਦਿਓ ਜਿਹੜੀ ਜਾਣਕਾਰੀ, ਅੱਜ ਬਹੁਤ ਸ਼ਾਂਤਮਈ ਢੰਗ ਨਾਲ ਜਿਹੜਾ ਕਿਸਾਨਾਂ ਨੇ ਇਹ ਜਿਹੜੀ ਲਾਈਨ ਲਾਈ ਗਈ ਆ, ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਵਧੀਆ ਕੀਤਾ ਕਿ ਕੀ ਗੱਲ ਵਿਚਾਰ ਹੈ?
ਬਿਲਕੁਲ, ਅੱਜ ਧੰਨਵਾਦ ਕਰਨਾ ਚਾਹੁੰਦੇ ਆ ਕਿਸਾਨ ਵੀਰਾਂ ਦਾ, ਜਿਨ੍ਹਾਂ ਨੇ ਅੱਜ ਜਾਬਤੇ ਵਿੱਚ ਰਹਿ ਕੇ ਤਾਂ ਆਪਣਾ ਹੌਸਲਾ ਜਿਹੜਾ ਉਹ ਬੁਲੰਦ ਰੱਖਿਆ ਵਾ। ਤੇ ਜਿਹੜਾ ਕੱਲ੍ਹ ਜੋ ਇਹਨਾਂ ਨਿੰਦਣਯੋਗ ਘਟਨਾਵਾਂ ਕੀਤੀਆਂ ਸੀ ਖੱਟੜ ਤੇ ਮੋਦੀ ਸਰਕਾਰ ਨੇ, ਅੱਜ ਸ਼ਾਂਤੀ ਬਣਾ ਕੇ, ਕਿਉਂਕਿ ਆਪਾਂ ਗੱਲਬਾਤ ਨਾਲ ਹੀ ਮਸਲੇ ਹੱਲ ਕਰਨਾ ਚਾਹੁੰਦੇ ਆ, ਕੋਈ ਕਿਸੇ ਕਿਸਮ ਦੀ ਹੁੱਲੜਬਾਜ਼ੀ ਨਹੀਂ ਜਥੇਬੰਦੀਆਂ ਕਰਨਾ ਚਾਹੁੰਦੀਆਂ। ਤੇ ਜਥੇਬੰਦੀਆਂ ਦੇ ਆਗੂਆਂ ਵੱਲੋਂ ਵੀ ਆਪਾਂ ਨੂੰ ਇਹੋ ਹੀ ਆਰਡਰ ਆ ਵੀ ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਕੋਈ ਸ਼ਰਾਰਤੀ ਅਨਸਰ ਜਿਹੜੇ ਆ ਉਧਰੋਂ ਆਪਣਾ ਉਹਨਾਂ ਵੱਲੋਂ ਹੀ ਆਪਦੇ ਬੰਦੇ ਛੱਡ ਕੇ ਪ੍ਰਸ਼ਾਸਨ ਦੇ ਵੱਲੋਂ ਤੇ ਇਧਰ ਕੋਈ ਹਰਕਤਾਂ ਕਰਵਾ ਕੇ ਤੇ ਫਿਰ ਜਿਹੜਾ ਬਹਾਨਾ ਬਣਾ ਕੇ ਤੇ ਗੋਲੀ ਚਲਾਉਂਦੇ ਆ।
ਕਿਸਾਨਾਂ ਦੇ। ਕਿਸਾਨ ਨਹੀਂ ਚਾਹੁੰਦੇ, ਅੱਜ ਵੀ ਕਿਸਾਨ ਸ਼ਾਂਤੀ ਨਾਲ ਖਲੋਤੇ ਹੀ ਆ। ਜਿਹੜੇ 2 ਦਿਨ ਇਹਨਾਂ ਫਾਇਰਿੰਗ ਕੀਤੀ ਆ ਕਿਸਾਨਾਂ ਤੇ, ਸ਼ਾਂਤੀ ਦੇ ਤੌਰ ਤੇ ਸ਼ਾਂਤੀ ਬਣਾ ਕੇ ਰੱਖੀ, ਫੇਰ ਵੀ ਇਹਨਾਂ ਫਾਇਰਿੰਗ ਕਰਕੇ ਕਿਸਾਨਾਂ ਨੂੰ ਭੜਕਾਇਆ ਵਾ। ਫਿਰ ਤੁਹਾਨੂੰ ਪਤਾ ਹੀ ਹੈ, ਜਦੋਂ ਕੋਈ ਇੱਟ ਮਾਰਦਾ ਤਾਂ ਉਹਦਾ ਜਵਾਬ ਪੱਥਰ ਨਾਲ ਦੇਣਾ ਹੀ ਪੈਂਦਾ। ਤੇ ਤੁਸੀਂ ਵੇਖਿਆ ਕੱਲ ਕਿੱਦਾਂ ਰੌਕਟ ਲਾਂਚਰ ਜਿਹੜੇ ਇਹਨਾਂ ਮਾਰੇ ਆ, ਵੱਡੇ ਵੱਡੇ ਮਾਰ ਕੇ ਕਿਸਾਨਾਂ ਨੂੰ ਜ਼ਖਮੀ ਕੀਤਾ ਵਾ, ਧੂਏ ਵਾਲੇ ਜਿਹੜੇ ਆਂਸੂ ਗੈਸ ਦੇ ਬੰਬ ਛੱਡੇ ਆ ਤੇ ਕਿੰਨੇ ਕਿਸਾਨ ਜ਼ਖਮੀ ਹੋਏ ਆ।
ਪੁੱਛ
ਤੇ ਆ ਤੁਸੀਂ ਦੇਖ ਸਕਦੇ ਕੱਲ ਦੇ ਬੰਬ ਚੱਲੇ ਆ ਤਾਂ ਅੱਜ ਜਿਹੜਾ ਸੜਕ ਤੇ ਇੱਥੇ ਖਲੋਣਾ ਮੁਸ਼ਕਲ ਹੋ ਚੁੱਕਾ ਵੀ ਬਿਲਕੁਲ ਇੱਥੇ ਛਿੱਕਾਂ ਆਈ ਜਾਂਦੀਆਂ, ਖਾਂਸੀ ਜ਼ੁਕਾਮ ਲੱਗਾ ਲੋਕਾਂ ਨੂੰ ਵੀ ਇੰਨਾ ਖਤਰਨਾਕ ਬੰਬ ਪਤਾ ਨਹੀਂ ਕਿੱਥੋਂ ਇਹਨਾਂ ਲਿਆਂਦੇ ਆ ਤੇ ਕਿਹੜਾ ਕੈਮੀਕਲ ਵਿੱਚ ਇਹਨਾਂ ਦੇ ਪਾਏ ਆ ਵੀ ਬਹੁਤ ਮਨੁੱਖਤਾ ਦਾ ਜਿਹੜੀ ਆ ਉਹਦੇ ਵਾਸਤੇ ਜਿਹੜੀ ਆ ਨਿੰਦਣਯੋਗ ਗੱਲ ਆ ਜਿਹੜੀ ਇਹ ਖੱਟੜ ਸਰਕਾਰ ਕਰ ਰਹੀ ਆ, ਮਨੁੱਖਾਂ ਦਾ ਘਾਣ ਕਰ ਰਹੀ ਹੈ।
ਜਿਵੇਂ ਮਿਰਚਾਂ ਪਾ ਕੇ ਛੱਡਿਆ। ਬਿਲਕੁਲ ਜੀ, ਬਹੁਤ ਵਧੀਆ ਜੀ। ਇਹ ਸਨ ਇਕਾਈ ਪ੍ਰਧਾਨ ਜਗਜੀਤ ਸਿੰਘ ਬੱਬੂ ਜੀ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਜਥੇਬੰਦੀ। ਤੇ ਹਾਂਜੀ ਵੀਰ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਆ? ਵੇਖੋ, ਕੋਈ ਨੌਜਵਾਨ ਵੀਰ ਜਿਹੜੇ ਅਜੇ ਵੀ ਘਰਾਂ 'ਚ ਬੈਠੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਜੀ?
ਜਿਹੜੇ ਘਰਾਂ 'ਚ ਬੈਠੇ ਆ, ਉਹਨਾਂ ਨੂੰ ਵੀ ਚਾਹੀਦਾ ਵਾ ਕਿ ਇੱਥੇ ਧਰਨੇ 'ਚ ਆਉਣ ਤੇ ਨਾਲ ਕਿਸਾਨ ਜਥੇਬੰਦੀਆਂ ਦਾ ਸਾਥ ਦੇਣ, ਤਾਂ ਕਿ ਇਹ ਜਿਹੜੀ ਲੜਾਈ ਆਪਣੀ ਐਮਐਸਪੀ ਦੀ ਸਰਕਾਰ ਦੇ ਨਾਲ, ਉਹ ਛੇਤੀ ਤੋਂ ਛੇਤੀ ਆਪਾਂ ਜਿੱਤ ਸਕੀਏ। ਤੇ ਹੁਣ ਤੇ ਬਸ ਜਿੱਤਣ ਵਾਲੀ ਆ। ਜੇ ਉਹ ਹਿੱਸਾ ਪਾਉਣਾ ਚਾਹੁੰਦੇ ਆ ਤੇ ਛੇਤੀ ਤੋਂ ਛੇਤੀ ਆਣ ਕੇ ਹਿੱਸਾ ਪਾ ਲੈਣ।
ਬਿਲਕੁਲ ਜੀ, ਬਿਲਕੁਲ। ਕੱਲ ਤੁਹਾਨੂੰ ਇੱਥੇ ਵੀ ਦੇਖਿਆ ਗਿਆ ਵੀ ਪੂਰੀ ਤੁਸੀਂ ਜ਼ੋਰ ਲਾਏ ਜਥੇਬੰਦੀਆਂ ਦੇ ਰਾਬਤੇ ਦੇ ਵਿੱਚ ਰਹਿ ਕੇ, ਹੈ ਨਾ?
ਤੁਸੀਂ ਵੇਖੋ, ਮਤਲਬ 2 ਦਿਨ ਇੱਥੇ ਕਿੰਨੀ ਗੋਲਾਬਾਰੀ ਹੋਈ ਆ।
ਬਿਲਕੁਲ ਜੀ, ਬਿਲਕੁਲ।
ਹੁਣ ਪੂਰੇ ਕਿਸਾਨ ਜਥੇਬੰਦੀਆਂ ਦਾ ਕੰਟਰੋਲ ਆ। ਹੁਣ ਵੇਖੋ ਸ਼ਾਂਤੀ, ਮਤਲਬ ਉਹ ਦੋ ਝੰਡੇ ਵਿਖਾ ਦਿਓ ਕਿਸ ਤਰ੍ਹਾਂ ਰੱਖੇ, ਬਸ ਪਿਆਰ ਦੇ ਨਾਲ ਸਾਰੇ ਵਾਹਿਗੁਰੂ ਦਾ ਨਾਮ ਜਾਪ ਕਰਦੇ ਆ ਤੇ ਬਹੁਤ ਸ਼ਾਂਤੀ ਨਾਲ ਖੜੇ ਆ।
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਜੀ। ਹਾਂਜੀ ਪ੍ਰਧਾਨ ਜੀ, ਕੀ ਨਾਂ ਹੈ ਜੀ ਆਪਣਾ?
ਪੂਰਨ ਸਿੰਘ ਜੀ, ਪਿੰਡ ਮਸਤੇ ਵਾਲੇ ਤੋਂ ਜੀ, ਇਕਾਈ ਪ੍ਰਧਾਨ ਜੀ।
ਬਿਲਕੁਲ ਜੀ, ਬਿਲਕੁਲ। ਤੇ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਦੇਖੋ, ਕਿਸਾਨ ਦੇ ਮਾਰੂ ਨੀਤੀਆਂ ਲੈ ਕੇ ਜਿਹੜੀ ਆ ਰਹੀ ਆ, ਕੀ ਕਹਿਣਾ ਚਾਹੁੰਦੇ ਇਸ ਬਾਰੇ ਜੀ?
ਕਹਿਣਾ ਕਿ ਜੀ ਸਾਨੂੰ ਆਪਦੇ ਮੁਲਕ 'ਚ ਨਹੀਂ, ਸਾਨੂੰ ਆਪਦਾ ਹੱਕ ਨਹੀਂ ਅਸੀਂ ਮੰਗ ਸਕਦੇ ਤੇ ਅਸੀਂ ਕੀ ਕਰ ਸਕਦੇ ਹਾਂ? ਸਾਡਾ ਵੇਖੋ ਜਿਵੇਂ ਪਾਕਿਸਤਾਨ ਉਧਰ ਵੇਖੋ ਬਾਰਡਰ ਉਧਰਲੇ ਬੰਨੇ, ਇੱਧਰ ਅਸੀਂ ਜਿਵੇਂ ਪਾਕਿਸਤਾਨ ਤੇ ਹਿੰਦੁਸਤਾਨ ਦਾ ਵੀ ਇੰਨਾ ਨਹੀਂ ਬਾਰਡਰ ਮੇਰੇ ਹਿਸਾਬ 'ਚ ਕਾਮਯਾਬ ਹੋਣਾ ਜਿੰਨਾ ਇਹ ਬਣਾਇਆ ਪਿਆ। ਅਸੀਂ ਆਪਦੇ ਮੁਲਕ 'ਚ ਨਹੀਂ ਮੰਗ ਸਕਦੇ। ਅਸੀਂ ਕੀ ਮਤਲਬ ਅਸੀਂ ਕੋਈ ਉੱਥੇ ਰਫਲਾਂ ਲੈ ਕੇ ਚੱਲੇ ਹਾਂ ਜਾਂ ਕੋਈ ਗੋਲੀਆਂ ਮਾਰਨ ਡਏ ਆ? ਅਸੀਂ ਆਪਦਾ ਸ਼ਾਂਤਮਈ ਢੰਗ ਨਾਲ, ਝੰਡਾ ਤੇ ਡੰਡਾ ਸਾਡੇ ਕੋਲ, ਤੇ ਸ਼ਾਂਤਮਈ ਢੰਗ ਨਾਲ ਆਪਦੀਆਂ ਮੰਗਾਂ ਮੰਗਣ ਚੱਲੇ ਆ। ਤੇ ਸਾਡੇ ਅੱਗੇ ਵੇਖੋ ਕੀ ਬਣਾ ਕੇ ਇਹਨਾਂ ਰੱਖ ਦਿੱਤਾ, ਕਿੱਡੀਆਂ ਕਿੱਡੀਆਂ ਕੰਧਾਂ ਕਰਤੀਆਂ, ਕਿੱਡੇ ਕਿੱਡੇ ਅੱਗੇ ਮਤਲਬ। ਤੇ ਪਰ ਫਿਰ ਵੀ ਇਹ ਗੁਰੂ ਗੋਬਿੰਦ ਸਿੰਘ ਦੀ ਫੌਜ ਏ, ਇਹ ਸ਼ੁਰੂ ਤੋਂ ਲੈ ਕੇ ਇਹਨਾਂ ਨੂੰ ਪਤਾ ਨਹੀਂਗਾ, ਇਹਨਾਂ ਦਾ ਇਤਿਹਾਸ ਨਹੀਂ ਇਹ ਜਾਣਦੇ ਇਹਨਾਂ ਨੂੰ ਵੀ ਕਿਹੜੇ ਕਿਹੜੇ ਦੀਵਾਰਾਂ ਨਾਲ ਤੋੜ ਦਿੰਦੇ। ਇਹ ਕੋਈ ਗੱਲ ਨਹੀਂ। ਅਜੇ ਸਾਡੇ ਜਿਹੜੇ ਸੂਬਾ ਪ੍ਰਧਾਨ ਸਾਰੇ ਜਿੰਨੇ ਹੈਗੇ ਨੇ ਜਥੇਬੰਦੀਆਂ ਦੇ, ਉਹ ਅਜੇ ਸਾਨੂੰ ਕੁਝ ਨਹੀਂ ਆਂਦੇ ਜਿੰਨਾ ਚਿਰ ਉਹ ਸ਼ਾਂਤਮਈ ਤੇ ਗੱਲਬਾਤ ਚੱਲਦੀ ਆ। ਨਹੀਂ ਤੇ ਕੰਧਾਂ ਕੁੰਧਾਂ ਸਭ ਢਾਹ ਦਾਂਗੇ, ਕੋਈ ਗੱਲ ਨਹੀਂ ਹੈਗੀ। ਇਹ ਸਾਡੇ ਅੱਗੇ ਕੋਈ ਚੀਜ਼ ਨਹੀਂ ਹੈਗੀ ਕੰਧਾਂ ਕੁੰਧਾਂ। ਸਾਡੇ ਵਾਰਸ ਸਾਡੇ ਮੁੱਢੋਂ ਤੋਂ ਤੁਸੀਂ ਜਾਣਦੇ ਆ ਕਿ ਕਿਹੜੇ ਕਿਹੜੇ ਕੰਮ ਕੀਤੇ ਨੇ।
ਬਿਲਕੁਲ ਜੀ, ਬਿਲਕੁਲ। ਭਾਈ ਫਤਿਹ ਬੋਲ ਜੀ। ਹਾਂਜੀ ਪ੍ਰਧਾਨ ਜੀ, ਕੀ ਨਾਂ ਹੈ ਜੀ ਆਪਣਾ?
ਹੁਸ਼ਿਆਰ ਸਿੰਘ
ਤੇ ਇੱਕ ਬੰਨੇ ਸਰਕਾਰਾਂ ਕਹਿ ਦਿੰਦੀਆਂ ਵੀ ਜੈ ਜਵਾਨ ਤੇ ਜੈ ਕਿਸਾਨ, ਤੇ ਅੱਜ ਇਹਨਾਂ ਨੂੰ ਨਜ਼ਰ ਨਹੀਂ ਆ ਰਿਹਾ। ਕੀ ਕਹਿਣਾ? ਉਧਰ ਵੀ ਆਪਣੇ ਮਾਵਾਂ ਦੇ ਪੁੱਤ ਆ ਤੇ ਇੱਧਰ ਵੀ ਮਾਵਾਂ ਦੇ ਪੁੱਤ ਆ, ਤੇ ਇਸ ਨਾਰੇ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਜੀ?
ਇਹ ਗੂੰਗੀਆਂ ਸਰਕਾਰਾਂ ਜੀ, ਗੂੰਗੀਆਂ ਸਰਕਾਰਾਂ। ਇਹਨਾਂ ਨੂੰ ਜਿੰਨਾ ਚਿਰ ਧੌਣ ਤੇ ਗੋਡਾ ਨਹੀਂ ਰੱਖਦੇ, ਮੰਨਦੀਆਂ ਨਹੀਂ ਓਨਾ ਚਿਰ। ਤੇ ਵਾਅਦੇ ਕਰਕੇ ਮੋਦੀ ਪਿੱਛੇ ਸਾਡੇ ਨਾਲ ਮੁੱਕ ਗਿਆ, ਮੁੱਕਰ ਗਿਆ ਜੀ। ਇਹ ਜਿੰਨੀ ਜਨਤਾ ਆਈ ਏ, ਇਹ ਪਿਛਲੇ ਜਿਹੜੇ ਕਾਨੂੰਨ ਆ ਉਹ ਇਹਨਾਂ ਨੇ ਰੱਦ ਕੀਤੇ ਆ, ਉਹ ਬਹਾਲ ਨਹੀਂ ਕੀਤਾ ਇਹਨਾਂ ਨੂੰ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਜਿਹੜੀਆਂ ਕੰਧਾਂ ਵੇਖੋ ਜੀ, ਜਿੱਥੇ ਕੰਧਾਂ ਕਰਨੀਆਂ ਪਾਕਿਸਤਾਨ ਉਹ ਕਰਦੇ ਨਹੀਂ ਗੇ ਜੀ। ਉਧਰ ਤਾਰ ਲਾਈ ਤੇ ਕੰਧਾਂ ਕੀਤੀਆਂ ਇਹਨਾਂ ਜੀ।
ਬਿਲਕੁਲ ਜੀ, ਬਿਲਕੁਲ। ਬੜੇ ਵਧੀਆ ਵੀਰ ਨੇ ਵਿਚਾਰ ਦਿੱਤੇ ਆ ਜੀ, ਬਹੁਤ ਵਧੀਆ ਵੀ ਜਿੱਥੇ ਇਹਨਾਂ ਨੂੰ ਜ਼ਰੂਰਤ ਆ। ਤੇ ਨਾਲ ਦੀ ਨਾਲ ਦੇਖੋ ਸੂਬਾ ਆਗੂ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਜੀ ਤੇ ਹੋਰ ਵੀ ਜਥੇਬੰਦੀਆਂ, ਜਗਜੀਤ ਸਿੰਘ ਡੱਲੇਵਾਲ ਆਦਿ ਹੋਰ ਵੀ ਜਿੰਨੀਆਂ ਤੁਸੀਂ ਦੇਖ ਸਕਦੇ ਆ ਜੀ। ਤੇ ਪ੍ਰਧਾਨ ਸਾਹਿਬ ਆਪ ਜਿਹੜੇ ਵੀ ਕਿਸਾਨ ਆ ਉਹਨਾਂ ਨੂੰ ਜਾਬਤੇ ਦੇ ਵਿੱਚ ਰਹਿ ਕੇ ਤੇ ਸਮੇਂ ਦੀ ਉਡੀਕ ਕੀਤੀ ਜਾ ਰਹੀ ਹੈ ਜੀ, ਵੀ ਜੋ ਵੀ ਮੀਟਿੰਗ ਦਾ ਸਮਾਂ ਰੱਖਿਆ ਗਿਆ ਹੈ ਜੀ, ਉਸ ਤੋਂ ਬਾਅਦ ਆਪਾਂ ਨੂੰ ਜੋ ਵੀ ਕਿਸਾਨਾਂ ਦਾ ਦੇਣਗੇ ਆਰਡਰ ਜੀ, ਸਿਰ ਮੱਥੇ ਆ। ਤੇ ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ, ਚੈਨਲ ਕਰੋ ਸਬਸਕ੍ਰਾਈਬ ਜੀ। ਤੇ ਇੱਧਰ ਨਾਲ ਸਾਡੇ ਪ੍ਰਧਾਨ ਸਾਹਿਬ ਜੀ, ਤੇ ਬਾਰਡਰ ਵੀ ਤੁਸੀਂ ਦੇਖ ਸਕਦੇ ਆ। ਵੇਖੋ ਜਿਵੇਂ ਸਰਕਾਰਾਂ ਨੇ ਬਾਰਡਰ ਬਣਾਏ ਹੋਏ ਆ ਜੀ ਪੰਜਾਬ ਦੇ, ਹਰਿਆਣੇ ਦੇ, ਵੀ ਜਿਹੜੇ ਪਾਕਿਸਤਾਨ ਵਿੱਚ ਵੀ ਨਹੀਂ ਬਣੇ ਜੀ। ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।